ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਤੇ ਕੱਲ ਮੱਧ ਵਾਲਾ ਦਿਨ ਸੀ, ਮੇਰੇ ਕੋਲ ਵਲੌਗ ਨਹੀਂ ਬਣਾਇਆ ਗਿਆ ਕਿਉਂਕਿ ਬਹੁਤ ਬਿਜ਼ੀ ਹੋਈਦਾ। ਤੇ ਮੈਂ ਲਾਈਵ ਚਲਾਇਆ ਸੀ ਥੋੜਾ ਚਿਰ, ਪਰ ਉਹ ਨੈਟਵਰਕ ਉੱਥੇ ਨਹੀਂ ਆਇਆ। ਤੇ ਬਾਕੀ ਅੱਜ ਲਾਸਟ ਡੇ ਆ ਪ੍ਰੋਗਰਾਮ ਦਾ, ਤੇ ਮੈਂ ਹੁਣ ਚੱਲੀ ਆ ਉੱਥੇ ਜਗ੍ਹਾ ਤੇ। ਮਨਵੀਰ ਪਹਿਲਾਂ ਹੀ ਗਏ ਹੋਏ ਉਹ ਸਾਰੇ ਘਰ ਦੇ। ਮੈਂ ਕੰਮ ਕੁਮ ਨਿਬੇੜ ਕੇ ਆਪਣਾ ਰੈਡੀ ਹੋ ਕੇ ਹੁਣ ਚੱਲੀ ਆ। ਇਸ ਟਾਈਮ 9 ਵਜੇ ਆ, ਪੂਰੇ 9। ਤੇ ਇਹ ਪੱਗੂ ਨੂੰ ਮੈਂ ਖਾਣ ਵਾਸਤੇ ਬੋਨ ਪਾ ਦਿੱਤੀ, ਪਾਣੀ ਰੱਖ ਦਿੱਤਾ। ਇਹਦੀ ਬਹੁਤ ਕੇਅਰ ਕਰਨੀ ਪੈਂਦੀ ਆ, ਬਹੁਤ ਮੁਸ਼ਕਲ ਹੋਈ ਮੈਨੂੰ ਪ੍ਰੋਗਰਾਮ 'ਚ। ਤੇ ਏਸੀ ਮੈਂ ਚਲਾ ਦਿੱਤਾ ਬੱਗੀ ਕਰਕੇ। ਤੇ ਹੁਣ ਮੈਂ ਚੰਗੀ ਤਰ੍ਹਾਂ ਲੋਕ ਵਗੈਰਾ ਲਾ ਕੇ ਤੇ ਫਿਰ ਜਾਊਂਗੀ। ਫਿਰ ਵੀ ਵਿੱਚੋਂ ਮੈਂ ਕਿਤੇ ਕਿਤੇ ਘਰ 'ਚ ਗੇੜਾ ਜਿਹੜਾ ਉਹ ਮਾਰਦੀ ਰਹਿੰਦੀ ਹੁੰਦੀ ਆ, ਕਿਉਂਕਿ ਅੱਜ ਕੱਲ੍ਹ ਚੋਰੀਆਂ ਚਕਾਰੀਆਂ ਬਹੁਤ ਹੋਣ ਡਈਆਂ, ਤਾਂ ਕਰਕੇ। ਤੇ ਹੁਣ ਮੈਂ ਜਾਊਂਗੀ ਜੀ ਸਮਾਧੀ। ਅੱਜ ਲਾਸਟ ਡੇ ਆ ਜੀ। ਸਤਿ ਸ਼੍ਰੀ ਅਕਾਲ। ਲਵਾਉਣੀ ਆ, ਕਹਿੰਨੀ ਆ। ਹਾਂਜੀ।
ਮੈਂ ਤਾਂ ਬਣਾ ਲਵਾਂ ਵਿੱਚ, ਮੈਂ ਵਿੱਚ ਬਣਾ ਲਵਾਂ।
ਜਿਹੜੀ ਕੱਟਣੀ ਆ। ਚਟਨੀ ਪਾਉਣ ਨੂੰ ਮੈਂ ਉਹ ਲੈ ਕੇ ਆਉਣੀ ਡੋਲੂ ਜੀ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਵੇਖਿਆ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਸਭ ਗੁਣ ਸਹਾਇ, ਸਭ ਗੁਣ ਸਹਾਇ। ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਕਿਤੇ ਆਵੈ ਜਾਵੈ, ਸਰਬ ਕਲਾ ਭਰਪੂਰ, ਧੁਰ ਕੀ ਬਾਣੀ ਗਾਏ, ਕਰ ਸਗਲੀ ਚਿੰਤ ਲੁਕਾਏ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਧਿਆਨ ਕਰਕੇ ਬੋਲੋ ਸ੍ਰੀ ਵਾਹਿਗੁਰੂ।
ਕਈ ਕੋਟ ਹੋਏ ਸਵਾਰੀ, ਕਈ ਕੋਟ ਅਵਾਰ ਭਾਰੀ, ਕਈ ਕੋਟ ਭਏ ਚੀਤ ਬਸੀ, ਕਈ ਕੋਟ ਕਰਨ ਭਰਮ ਉਦਾਸੀ, ਕਈ ਕੋਟ ਫੇਰ ਕੇ ਹੋਤੇ, ਕਈ ਕੋਟ ਪਤਿਤ ਹੋਤੇ, ਕਈ ਕੋਟ ਆਤਮ ਧਿਆਨ ਅੰਤ ਨਾ ਪਾਵਹਿ।
ਕਈ ਕੋਟ ਭਏ ਭਵਾਨੀ, ਕਈ ਕੋਟ ਅੰਧ ਪ੍ਰਭ ਗਿਆਨੀ, ਕਈ ਕੋਟ ਕਿਰਪਾ ਤਿਨ ਕੋ ਮਿਲਿਓ ਪ੍ਰਭ ਅਬਿਨਾਸ। ਕਈ ਕੋ ਆਤਮੈ ਪਾਰ ਹਤੇ, ਕਈ ਕੋਟ ਦਰਸ਼ਨ ਪਪਿਆਸ, ਤਿਨ ਕੋ ਮਿਲਿਓ ਪ੍ਰਭ ਅਬਿਨਾਸ। ਪਾਰ ਬ੍ਰਹਮ ਤਿਨ ਲਾਗਾ ਰੰਗ, ਤਿਨ ਕੋ ਹੋਏ ਆਪ ਸੋ ਪ੍ਰਸੰਨਾ। ਨਾਨਕ ਤੇ ਜਨ ਸਦਾ ਧੰਨ ਧੰਨ।
ਘਰ ਵੈਦ ਸਦੈ ਮਿਲਾਏ, ਕਵਨ ਨਿਕਟ ਕਵਨ ਕਹੀਐ ਦੂਰ। ਆਪੇ ਆਪ ਭਰਪੂਰ, ਅੰਤਰ ਕਰ ਜਿਸ ਆਪ। ਆਉ ਜਾਣਕ ਖੇਤ ਹੈ, ਆਗਿਆ ਆਵੇ ਆਗਿਆ ਜਾਏ। ਨਾਨਕ ਜਾਂ ਪਾਵੈ ਤਾਂ ਗਏ ਸਮਾਏ। ਕੇਤੇ ਹੋਏ ਸੋਨਾ ਬੁਰਾ, ਬੁਰੇ ਕਹੂੰ ਕਿਨੇ ਕਸਰਾ। ਆਪ ਲਾਗੈ ਤੂੰ ਬਿਰਤ ਕੀਤੀ, ਆਪੇ ਜਾਣੈ ਆਪਣੇ ਜੀ ਕੀ। ਆਪ ਸਾਰੀ ਸਭ ਰਾਜ, ਹੋ ਪੁਰਖ ਪੁਰਖ ਰਾਜ ਕਹੀ ਨਾ ਜਾਏ। ਦੂਸਰ ਹੋਏ ਤਾਂ ਦੁਖੀ ਪਾਏ। ਤਿਨ ਕਾ ਕੀਆ ਫਰਮਾਨ, ਗੁਰ ਪ੍ਰਸਾਦ ਨਾਮ ਜੋ ਜਾਣ। ਜੋ ਜਾਣੈ ਸੋ ਜਾਣੈ ਤਿਸ ਦਰ ਸੋਏ, ਆਪ ਲਾਇ ਲੈ ਸਭ ਕੋਇ। ਓ ਧਨਵੰਤ ਕੁਲਵੰਤ ਫਲਵੰਤ, ਜੀਵਨ ਮੁਕਤ ਹਿਰਦੈ ਪੁਰਵੰਤ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ।
ਜਲ ਜੀਰਾ, ਜਲ ਜੀਰਾ ਪੀਣਾ।
ਸਭ ਜਗਤ ਕਰੇ ਨਮਸਕਾਰ, ਨਮਸਕਾਰ। ਇਸ ਮਹਾਨ ਤਪਸਵੀ, ਮਹਾਨ ਪੁਰਖ, ਤਤਜੋਤੀ ਭਗਵਾਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ ਨੂੰ ਨਮਸਕਾਰ ਕਰਨ ਵਾਸਤੇ ਆਪ ਸਾਰੇ ਇਕੱਠੇ।
ਹੋਵੇ ਨਾ ਤੇ 2-4 ਕਿਲੋਮੀਟਰ ਉੱਤੋਂ ਦੀ ਹੋ ਜਾਂਦੇ ਤੇ ਘਰ ਦੇ ਲਾਗੋਂ ਦੀ ਨਹੀਂ ਲੰਘਦੇ ਵੀ ਇਹਦੇ ਨਾਲ ਜਦੋਂ ਸਾਡਾ ਬੋਲਚਾਲ ਹੀ ਕੋਈ ਨਹੀਂ। ਲੇਕਿਨ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਬਾਠ ਸਾਹਿਬ ਕਿੰਨੀ ਦੂਰੀ ਤੇ ਹੈ ਤੇ ਧੰਨ ਗੁਰੂ ਅਰਜਨ ਪਾਤਸ਼ਾਹ ਆਪ ਚੱਲ ਕੇ ਗਏ ਬਾਠ ਸਾਹਿਬ।
ਤੇ ਕਹਿੰਦੇ ਜਦੋਂ ਗਏ ਤੇ ਭਗਵਾਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੀ ਸਮਾਧੀ ਲੱਗੀ ਹੋਈ ਸੀ। ਥੋੜ੍ਹੀ ਜਿਹੀ ਇਕਾਗਰਤਾ ਬਣਾ ਕੇ ਰੱਖਿਓ, 10 ਮਿੰਟ ਦਾ ਮੇਰੇ ਕੋਲ ਹੋਰ ਟਾਈਮ ਹੈ। ਮੈਂ ਇਹੀ ਬਚਨ ਆਪ ਜੀ ਨਾਲ ਕਰਕੇ ਤੇ ਗੁਰੂ ਅਰਜਨ ਪਾਤਸ਼ਾਹ ਜੀ ਦੀ ਪਾਵਨ ਸ਼ਹੀਦੀ ਦੀ ਇੱਕ ਕਵਿਤਾ ਕਹਿ ਕੇ ਫਿਰ ਆਪਾਂ ਸਮਾਪਤੀ ਕਰ ਦੇਣੀ ਹੈ। ਕਹਿੰਦੇ ਜਦੋਂ ਗੁਰੂ ਅਰਜਨ ਪਾਤਸ਼ਾਹ ਗਏ ਤੇ ਜਾਂ ਜਦੋਂ ਉੱਥੇ ਪਹੁੰਚੇ ਨਾ ਬਾਠ ਸਾਹਿਬ ਗੁਰੂ ਅਰਜਨ ਪਾਤਸ਼ਾਹ, ਤੇ ਭਗਵਾਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ ਦੀ ਸਮਾਧੀ ਲੱਗੀ ਹੋਈ ਸੀ, ਜਾ ਕੇ ਬਹਿ ਗਏ। ਹੁਣ ਗੁਰੂ ਅਰਜਨ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ ਨੇ।
ਕੀਤਾ ਐਸਾ ਕਾਜ ਵੇ, ਪਾਪੀਆ ਵੇ ਸੁੱਤਾ ਸੁੱਤਾ ਪਿਆ ਹੀ ਨਾ ਜਾਗੇ। ਨੀਂਦ ਲੋਕਾਂ ਦੀਆਂ ਅੱਖਾਂ ਦੀ ਉਡਾਉਣ ਵਾਲਿਆ, ਲਾਹੌਰ ਦੀਆਂ ਕੰਧਾਂ ਨਾਲ ਟੱਕਰਾਂ, ਮੱਥਾ ਗੁਰੂ ਘਰ ਨਾਲ ਲਾਉਣ ਵਾਲਿਆ। ਕੀਤਾ ਤੂੰ ਵੀ ਦੋਸ਼ੀ ਉਸ ਆਤਮਾ ਤੇ ਕਹਿਰ ਵੇ, ਕੀਤਾ ਤੂੰ ਵੀ ਦੋਸ਼ੀ ਉਸ ਆਤਮਾ ਤੇ ਕਹਿਰ ਵੇ। ਰੱਬ ਨਾਲ ਜੱਗ ਨਾਲ ਪਾ ਲਿਆ ਤੂੰ ਵੈਰ ਵੇ, ਰੱਬ ਨਾਲ ਜੱਗ ਨਾਲ ਪਾ ਲਿਆ ਤੂੰ ਵੈਰ ਵੇ। ਰਾਏ ਪੋਰ ਰਾਈਆਂ ਰੋਬੀ ਕਲਮ ਮਹਾਲਵੀ ਦੀ, ਥਾਵੇਂ ਨਿਥਾਵਿਆਂ ਦਾ ਢਾਉਣ ਵਾਲਿਆ। ਮਾਰੇਗਾ ਲਾਹੌਰ ਦੀਆਂ ਕੰਧਾਂ ਨਾਲ ਟੱਕਰਾਂ, ਮੱਥਾ ਗੁਰੂ ਘਰ ਨਾਲ ਲਾਉਣ ਵਾਲਿਆ। ਮਾਰੇਗਾ ਲਾਹੌਰ ਦੀਆਂ ਕੰਧਾਂ ਨਾਲ
ਤੱਤੀ ਰੇਤਾ ਸੀਸ 'ਚ ਪਵਾਉਣ ਵਾਲਿਆ ਵੇ, ਤੱਤੀ ਰੇਤਾ ਸੀਸ 'ਚ ਪਵਾਉਣ ਵਾਲਿਆ। ਧੰਨ ਗੁਰੂ ਤੱਤੀ ਤਵੀ ਦੇ ਉੱਤੇ ਸ਼ਾਂਤ ਬੈਠੇ ਨੇ। ਚੰਦੂ ਨੇ ਜਦੋਂ
ਇਹੋ ਜਿਹੇ ਧੰਨ ਹੈ, ਜਿੱਥੇ ਇੱਕ 47 ਕੰਮ ਨਹੀਂ ਕਰਦੀ, ਉੱਥੇ ਵਿਦਿਆ ਕੰਮ ਕਰਦੀ ਹੈ। ਔਰੰਗਜ਼ੇਬ 14 ਜੰਗਾਂ ਹਾਰ ਕੇ ਵੀ ਆਪਣੀ ਹਾਰ ਨਹੀਂ ਸੀ ਮੰਨਿਆ। ਡਟਿਆ ਖੜਾ, ਕਹਿੰਦਾ ਮੈਂ ਗੁਰੂ ਗੋਬਿੰਦ ਸਿੰਘ ਦਾ ਰਹਿਣ ਕੱਖ ਨਹੀਂ ਦਿੱਤਾ। ਹਾਰਿਆ ਕਦੋਂ? ਜਦੋਂ ਮਹਾਰਾਜ ਜੀ ਨੇ ਜ਼ਫਰਨਾਮਾ ਭੇਜਿਆ। ਉਹ ਚਿੱਠੀ ਸੀ, ਉਹ ਚਤਰ ਸੀ, ਜੋ ਭਾਈ ਧਰਮ ਸਿੰਘ ਜੀ ਤੇ ਦਇਆ ਸਿੰਘ ਜੀ ਲੈ ਕੇ ਆਏ ਸੀ। ਉਹ ਚਿੱਠੀ ਨੂੰ ਪੜ੍ਹ ਕੇ ਔਰੰਗਜ਼ੇਬ ਮੰਜੇ ਤੋਂ ਉੱਠ ਨਹੀਂ ਸਕਿਆ। ਉਹ ਚਿੱਠੀ ਦੇ ਥੱਲੇ ਲਿਖਿਆ ਸੀ, ਬੋਲ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਹ ਨਹੀਂ ਸੀ ਕਹਿੰਦਾ, ਕੋਈ ਫਲਾਣਾ ਮੌਲਵੀ ਕਾਜ਼ੀ ਸੀ ਜਿਹੜਾ ਗੁਰੂ ਘਰ ਦੀ ਅਜ਼ਮਤ ਨੂੰ ਜਾਣਦਾ ਸੀ। ਕਹਿੰਦਾ, ਬੋਲ ਦੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਤੇਰੀ ਜਾਨ ਸੌਖੀ ਰਹਿ ਜੂਗੀ। ਪਰ ਉਹ ਨਹੀਂ ਸੀ ਕਹਿੰਦਾ। ਜੋ ਉਸ ਚਿੱਠੀ ਦੇ ਥੱਲੇ ਲਿਖਿਆ ਸੀ, ਆਓ ਤੁਹਾਨੂੰ ਸਰਵਣ ਕਰਾਈਏ। ਐ ਨਪੁੰਸਕ ਸਲਤਨਤ ਦੇ ਬਾਦਸ਼ਾਹ ਔਰੰਗਜ਼ੇਬ, ਤੂੰ ਪਵੰਤਾ ਝੂਠ ਦਾ ਤੇ ਤੂੰ ਹੈ ਬੰਦਾ ਭੁਲੱਕੜੇ, ਰੱਬ ਜਾਣੇ ਤੇਰੀਆਂ ਕਸਮਾਂ ਦੀ ਕਿੰਨੀ ਕਿਸਮ ਹੈ, ਤੂੰ ਬਰੀ ਹੈ ਰੂਹ ਤੇਰੀ ਤੇ ਝੂਠ ਦਾ ਹੀ ਜਿਸਮ ਹੈ। ਮੈਂ ਸ਼ੁਰੂ ਕਰਦਾ ਹਾਂ ਚਿੱਠੀ ਆਪਣੀ ਦਾ ਸਿਲਸਿਲਾ, ਦੇਖ ਮੇਰੇ ਦਿਲ ਦੀ ਰੰਗਤ ਦਾ ਨਜ਼ਾਰਾ ਬੁਝ ਦਿਲਾ। ਵਾਹਿਗੁਰੂ ਦੇ ਨਾਮ ਦਾ ਲਿਖ ਕਰਦਾ ਹਰ ਵਕਤ ਤੇਰੀ ਤਰਫ ਮੈਂ, ਨਾਮ ਤੇਰੇ ਦਾ ਅਰਥ ਹੈ ਸੁੰਦਰ ਸਜਾਵਟ ਤਖਤ ਦੀ।
ਕਿਰਪਾਲ ਦਾਸ ਜੀ ਤੋਂ ਥਾਪੜਾ ਲੈ ਕਰਕੇ, ਨਮਸਕਾਰ ਕਰ ਕਰਕੇ ਤੋ ਉਹ ਚਲੇ ਗਏ। ਜਦੋਂ ਅੱਗੇ ਦੇ ਸਾਹਮਣੇ ਗਏ, ਉਧਰੋਂ ਹਯਾਤ ਖਾਨ ਆ ਰਿਹਾ, ਘੋੜੇ ਤੇ ਚੜ੍ਹਿਆ। ਉਹ ਕਹਿ ਰਿਹਾ, ਮੈਂ ਸਾਧ ਨੂੰ ਤਾਂ ਪਹਿਲਾਂ ਦੇਖਾਂ, ਇਹ ਭਗਵੇ ਕੱਪੜੇ ਪਾਏ, ਚੋਲਾ ਜਿਹਾ ਪਾਇਆ। ਤੋ ਬਾਦਸ਼ਾਹ ਕਹਿੰਦੇ ਹਨ, ਕਿਰਪਾਲ ਕੋਟੰ ਕਦਾਚਨ, ਕਿਰਪਾਲ ਕੋਟੰ ਕੁਦ ਕੋ ਸੰਭਾਰੀ, ਹਠੀ ਹਯਾਤ ਖਾਨ ਕੇ ਸੀਰ ਪਰ ਧਾਰੀ, ਉਠੀ ਸ਼ਸ਼ ਇਸ਼ਮ ਕੱਢਾ ਮਿਜ ਜੋਰੰ। ਹਾਂਜੀ, ਕਹਿੰਦੇ ਕਿਰਪਾਲ ਦਾਸ, ਕਹਿੰਦੇ ਬਾਲੂ ਹਸਨ ਕੇ ਜੋਰੰ।
ਦੇਖੋ, ਉਹਦਾ ਵਰਣਨ ਕਰ ਰਿਹਾ, ਕਹਿੰਦੇ ਕਿਰਪਾਲੰ ਕੋਟ ਕੁਝ ਕੋ ਸੰਭਾਰੀ। ਜਿਸ ਲਈ ਉਹ ਆ ਰਿਹਾ ਸੀ ਨਾ ਹਜ਼ਾਰ ਖਾਨ, ਘੋੜੇ ਤੇ ਚੜ੍ਹਿਆ ਆ, ਤੋ ਉਹਨੇ ਘੋੜੇ ਦੀਆਂ ਰਕਾਬਾਂ ਵਿੱਚ ਖੜਾ ਹੋ ਕੇ ਮਹੰਤ ਜੀ ਨੇ ਤੋ ਉਹ ਘੋਟਣਾ ਮਾਰਿਆ। ਕਿਰਪਾਲੰ ਕੋਟ ਕੁਝ ਕੋ ਸੰਭਾਰੀ, ਹਠੀ ਹਜ਼ਾਰ ਖਾਨ ਕੇ ਸੀਰ ਪਰ ਘਾਰੀ। ਜਿਹੜੇ ਕਹਿੰਦੇ ਉਹ ਜ਼ੋਰ ਦੇ ਨਾਲ ਘੋੜੇ ਦੀਆਂ ਰਕਾਬਾਂ 'ਚ ਖੜੇ ਹੋ ਕੇ ਉਹਦੇ ਸਿਰ ਵਿੱਚ ਮਾਰਿਆ। ਹਠੀ ਹਜ਼ਾਰ ਖਾਨ ਕੇ ਸੀਰ ਪਰ ਝਾਰੀ, ਉੱਠੀ ਸ਼ਿਸ਼ ਇਸ਼ਮ ਕੱਢਾ ਵਿੱਚ ਜੋਰੰ।
ਇੱਕ ਮਿੰਟ ਰੱਖ।
ਕਹਿੰਦੇ ਕਿ ਉਹਦੇ ਸਿਰ ਵਿੱਚੋਂ ਇਸ ਤਰ੍ਹਾਂ ਖੂਨ ਵਿੱਚ ਦੀਆਂ ਧਾਰਾਂ ਵਗ ਰਹੀਆਂ ਸੀ, ਜਿਸ ਤਰ੍ਹਾਂ ਕ੍ਰਿਸ਼ਨ ਭਗਵਾਨ ਨੇ ਸਖੀਆਂ ਦੇ ਘੜਿਆਂ ਦੇ ਵਿੱਚ ਤੀਰ ਮਾਰਿਆ ਸੀ ਤੇ ਉਹ ਪਾਣੀ ਚੋ ਚੋ ਕੇ ਉਹਨਾਂ ਦੇ ਕੱਪੜੇ ਭਿੱਜ ਗਏ ਸੀ। ਕਹਿੰਦੇ ਦੇਖੰਗ ਹਸਨ ਬਾਲੂ ਕੇ ਜੋਰੰ, ਦਾਸ ਵੀ ਬਾਲੂ ਹਸਨਾ ਮਾਰਦਾ। ਤੋ ਇੱਥੇ ਉਹਨਾਂ ਨੇ ਆ ਕੇ ਬਾਲੂ ਹਸਨ ਭਾਵ ਉਹਦੇ ਗੋਤ ਦਾ ਵਰਣਨ ਕਰ ਦਿੱਤਾ ਹੈ। ਤੋ ਇਤਿਹਾਸ ਬਹੁਤ ਲੰਬਾ ਹੈ, ਮੈਂ ਇਸ ਪਾਸੇ ਜਾਣਾ ਨਹੀਂ, ਤੋ ਕੋਈ ਖਾਸ ਨਹੀਂ ਗੱਲ ਹੈਗੀ। ਤੋ ਪਾਤਸ਼ਾਹ ਬਾਬਾ ਸ੍ਰੀ ਚੰਦਰ ਮਹਾਰਾਜ ਨੇ ਵੀ ਛੇਆਂ ਪਾਤਸ਼ਾਹੀਆਂ ਤੱਕ ਦਰਸ਼ਨ ਕੀਤੇ ਹਨ। ਤੋ ਸਾਰੀਆਂ ਪਾਤਸ਼ਾਹੀਆਂ ਨੂੰ ਹਰ ਸਾਲ 500 ਰੁਪਇਆ ਇੱਕ ਘੋੜਾ ਦਰਸ਼ਨ ਕਰਦੇ ਸਨ, ਦਿਆ ਕਰਦੇ ਸਨ। ਤੋ ਜਿਸ ਵੇਲੇ ਛੇਵੇਂ ਪਾਤਸ਼ਾਹ ਉਹਨਾਂ ਦੇ ਕੋਲ ਆਪਣੇ ਬੱਚਿਆਂ ਨੂੰ ਲੈ ਕਰਕੇ ਗਏ, ਤੋ ਉਹਨਾਂ ਨੇ ਕਿਹਾ ਕਿ ਹਰਗੋਬਿੰਦ ਸਾਹਿਬ, ਇਹ ਸਾਰੇ ਕੋਲ ਹੀ ਰੱਖਣੇ ਹਨ ਜਾਂ ਕਿ ਕੋਈ ਸੇਵਾਦਾਰ ਵੀ ਹੈ? ਉਹ ਕਹਿਣ ਲੱਗੇ, ਮਹਾਰਾਜ, ਸਾਰੇ ਤੁਹਾਡੇ ਹੀ ਹੈ। ਤੋ ਉਹਨਾਂ ਨੇ ਬਾਬਾ ਗੁਰਦਿੱਤਾ ਦਿੱਤਾ। ਤੋ ਬਾਬਾ ਗੁਰਦਿੱਤਾ ਤੋਂ ਇਹ ਸਾਡੀ ਬੰਸ ਚੱਲੀ। ਉੱਪਰ ਗਗਨ ਗਗਨ ਪਰ ਗੋਰਖ, ਜਾ ਕਾ ਅਗੰਮ ਅਗੰਮ ਗੁਣ ਵਾਸੀ, ਗੁਰਬਚਨੀ ਘਰ ਮਾਹ ਦੇਖੋ, ਨਾਨਕ ਭਇਆ ਉਦਾਸੀ। ਗੁਰੂ ਨਾਨਕ ਉਦਾਸੀ ਸਨ ਔਰ ਨਵਾਂ ਪਾਤਸ਼ਾਹ ਤੱਕ ਸਾਰੇ ਉਦਾਸੀ ਸਨ। ਤਾਂ ਉਹਨਾਂ ਨੇ, ਬਾਬਾ ਸ੍ਰੀ ਚੰਦ ਨੇ ਕੁਛ ਨਹੀਂ ਮੰਗਿਆ। ਉਹਨਾਂ ਨੇ ਕਿਹਾ ਕਿ ਇਹ ਆਪਣਾ ਹੀ ਪੰਥ ਚਲਾਉਣਗੇ। ਅੱਜ ਵੀ ਤੁਸੀਂ ਕਿਸੇ ਚਲੇ ਜਾਓ, ਦਾਸ ਤਾਂ ਬਹੁਤ ਘੁੰਮ ਰਿਹਾ ਨਾ, ਗੁਰੂ ਨਾਨਕ ਦੇਵ ਮਹਾਰਾਜ ਨੇ ਚਾਰ ਉਦਾਸੀਆਂ ਧਾਰਨ ਕੀਤੀਆਂ ਹਨ। ਤੋ ਬਾਬਾ ਸ੍ਰੀ ਚੰਦ ਨੇ ਵੀ ਚਾਰ ਉਦਾਸੀਆਂ ਧਾਰਨ ਕੀਤੀਆਂ ਹਨ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਚਾਰ ਉਦਾਸੀਆਂ ਧਾਰਨ ਕੀਤੀਆਂ ਹਨ। ਤੋ ਉਹਨਾਂ ਨੇ ਆਪਣਾ ਪੰਥ ਚਲਾਇਆ ਹੈ। ਉਹ ਮਹਾਨ ਸਾਧੂ ਸੀ ਜਿਹਨੇ ਆਪਣਾ ਭਤੀਜਾ 36 ਯੋਜਨ, 36 ਮੀਲ ਭਾਵ 4 ਯੋਜਨ ਵਧਾ ਕੇ ਬਾਂਹ ਆਪਣੀ ਆਂਸੂਆਂ ਸਵਾਇ, ਕਹਿੰਦੇ ਕਿ ਮੈਂ ਤਾਂ ਬਰੱਖ ਤੇ, ਸਾਡੀ ਤਾਂ ਬੰਸ ਹੀ ਖਤਮ। ਉਹਨਾਂ ਨੇ ਧਰਮ ਨੂੰ ਲਾਇਆ ਸੀ। ਉਹ ਮੈਂ ਇਤਨਾ ਕੁਛ ਕਹਿਣਾ ਨਹੀਂ ਚਾਹੁੰਦਾ, ਜੋ ਕੁਝ ਮੈਂ ਕਹਿਣਾ, ਕਿਉਂਕਿ ਆਉਣ ਦੀ ਕਿਰਪਾਲਤਾ ਕਰਨ ਉਹਨਾਂ ਨੇ ਦੋ ਸੁਖਮਨੀ ਸਾਹਿਬ ਦੇ ਪਾਠ ਕਰਾਏ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਤੋ ਸਾਡੇ ਬੜੇ ਭਾਈ ਸਾਹਿਬ ਸਤਨਾਮ ਸਿੰਘ, ਜੋ ਕੁੱਲ ਪਰਿਵਾਰ ਇਹਨਾਂ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਤਕੀ ਕਰਾਈ ਨੀ ਸੇਵਾ ਉਹਨੇ, ਹੁਣ ਵੀ ਉੱਥੇ ਬਹਿ ਗਿਆ।
ਬੈਠ ਗਿਆ ਨਾ ਸਹੀ, ਮਰਜ਼ੀ ਆ ਅਗਲੇ ਦੀ।